ਦੁਖ ਨਿਵਾਰਨ ਆਯੂਰਵੈਦਿਕ ਭਵਨ ਇੱਕ ਸੌ ਪੱਚੀ ਸਾਲਾਂ ਤੋਂ ਆਯੁਰਵੈਦਿਕ ਦਵਾਈਆਂ ਨਾਲ ਇਲਾਜ ਕਰ ਰਿਹਾ ਹੈ, ਜਿੱਥੇ ਕਿ ਬਹੁਤ ਸਾਰੀਆਂ ਬਿਮਾਰੀਆਂ ਦਾ ਇਲਾਜ, ਜਿਵੇਂ ਕਿ ਸਰਵਾਈਕਲ ਥੈਰੇਪੀ, ਡਿਸਕ ਥੈਰੇਪੀ, ਮੋਢਿਆਂ ਤੇ ਗੋਡਿਆਂ ਦੀ ਥੈਰੇਪੀ, ਮਣਕਿਆਂ ਦੀ ਥੈਰੇਪੀ, ਮਾਈਗ੍ਰੇਨ ਥੈਰੇਪੀ ਆਦਿ ਬਿਮਾਰੀਆਂ ਦਾ ਇਲਾਜ ਆਯੁਰਵੈਦਿਕ ਦਵਾਈਆਂ ਨਾਲ ਕੀਤਾ ਜਾਂਦਾ ਹੈ। ਡਾਕਟਰ ਅਸ਼ੋਕ ਬੰਸਲ ਵੀ ਗੋਲਡ ਮੈਡਲਿਸਟ ਨੇ ਆਯੁਰਵੈਦਿਕ ਰਤਨ ਅਵਾਰਡ ਨਾਲ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Parakh News Channel ਤੇ ਅੱਜ ਸਾਡੇ ਨਾਲ ਮੌਜੂਦ ਨੇ ਦੁੱਖ ਨਿਵਾਰਨ ਆਯੁਰਵੈਦਿਕ ਭਵਨ ਦੇ ਸੰਚਾਲਕ ਡਾਕਟਰ ਚਰਨਜੀਤ ਸਿੰਘ। ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ ਡਾਕਟਰ ਸਾਹਿਬ, ਤੁਸੀਂ ਦੱਸ ਸਕਦੇ ਹੋ ਕਿ ਕਿਹੜੀ ਕਿਹੜੀ ਬਿਮਾਰੀਆਂ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ?
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸਲਾਮ, ਰਾਮ ਰਾਮ ਜੀ। ਇਹ ਸਾਡੀ ਜੋ ਸਾਡੇ ਜੋ ਗੁਰੂ ਜੀ ਨੇ, ਇੱਕ ਵਾਰ ਇੱਧਰ ਨੂੰ ਦਿਖਾਇਓ ਸਰ ਪਲੀਜ਼। ਇਹ ਸਾਡੇ ਗੁਰੂ ਜੀ ਅਸ਼ੋਕ ਬੰਸਲ, ਡਾਕਟਰ ਅਸ਼ੋਕ ਬੰਸਲ ਜੀ। ਇਹ ਸਾਡੇ ਇਹ ਉਹਨਾਂ ਦੀ ਪਾਰਟ ਹੈ ਜੀ, ਉਹਨਾਂ ਦੀ hospital ਹੈ ਜੀ ਲਾਡਵਾ ਦੇ ਵਿੱਚ ਬਹੁਤ ਵੱਡਾ। ਇੱਕ ਸੌ ਪੱਚੀ ਸਾਲਾਂ ਤੋਂ ਵੈਦ ਦੀ ਪ੍ਰਕਿਰਿਆ ਚੱਲਦੀ ਹੈ ਸਾਡੇ ਬਜ਼ੁਰਗਾਂ ਦੀ, ਤੇ ਹਰ ਬਿਮਾਰੀ ਦਾ ਇਲਾਜ ਹੈ ਜੀ, ਹਰ ਬਿਮਾਰੀ ਦਾ ਇਲਾਜ ਬੜੇ hospital ਦੇ। ਇੱਥੇ ਅਸੀਂ ਸਿਰਫ ਹੱਡ ਗੋਡੇ, ਬਵਾਸੀਰ, ਅਲਰਜੀ, ਜਿਹੜਾ ਕਿਸੇ ਦੇ ਮਣਕੇ ਹਿੱਲ ਜਾਂਦੇ ਆ, ਡਿਸਕ ਸਾਇਟਿਕਾ ਪੇਨ ਹੋ ਜਾਂਦੀ ਹੈ, ਉਸ ਚੀਜ਼ ਦਾ ਇਲਾਜ ਕਰਦੇ ਆ, ਸਰਵਾਈਕਲ ਦਾ ਇਲਾਜ ਕਰਦੇ ਆ, ਘੁਟਨਿਆਂ ਦੀ ਗੈਪ ਹੋ ਗਿਆ, ਉਸ ਚੀਜ਼ ਦਾ ਅਸੀਂ ਇਲਾਜ ਕਰਦੇ ਆ ਜੀ, ਬਹੁਤ ਹੀ ਸ਼ੁੱਧ ਆਯੁਰਵੈਦਿਕ ਤਰੀਕਿਆਂ ਨਾਲ ਤੇ ਆਪਦੀ ਥੈਰੇਪੀ ਦੇ ਨਾਲ।
ਓਕੇ ਸਰ, ਤੁਹਾਡੇ ਕੋਲ ਕਿਹੜੀਆਂ-ਕਿਹੜੀਆਂ ਮਸ਼ੀਨਾਂ ਜਿਹੜੀਆਂ ਉਪਲਬਧ ਹੈਗੀਆਂ?
ਸਾਡੇ ਕੋਲ ਕੈਰੋਪੈਟਿਕ ਬੈੱਡ ਹੈ ਜੀ, ਕੈਰੋਪੈਟਿਕ ਲੰਪੀ ਹੈ ਜੀ, ਕੈਰੋਪੈਟਿਕ ਜੋ ਕੈਰੋਪੈਟਿਕ ਦੂਸਰਾ ਪਾਰਟ ਬੈੱਡ ਹੁੰਦਾ ਉਹ ਹੈ ਜੀ, ਤੇ ਕੈਰੋਪੈਟਿਕ ਗਨ ਹੈ ਜੀ, ਤੇ ਹਰ ਇੱਕ ਚੀਜ਼ ਸਾਡੇ ਕੋਲ ਜੋ ਵੀ ਕੈਰੋਪੈਟਿਕ ਦੇ ਲਈ ਰਿਲੇਟਿਵ ਹੈ ਜੀ, ਸਭ ਆਪਣੇ ਕੋਲ ਉਪਲਬਧ ਹੈ ਜੀ।
ਓਕੇ। ਓਕੇ, ਮਤਲਬ ਉਪਲਬਧ ਨੇ। ਓਕੇ ਓਕੇ ਤੇ ਡਾਕਟਰ ਸਾਹਿਬ, ਜਦੋਂ ਅਸੀਂ ਐਂਟਰ ਕੀਤੇ ਆ, ਤੁਸੀਂ ਇੱਥੇ ਬੈਨਰ ਲਾਇਆ ਹੋਇਆ ਵੀ ਲੋੜਵੰਦਾਂ ਲਈ, ਜਿਹੜੀ ਲੋੜਵੰਦ ਵਿਆਹ ਲੜਕੀਆਂ ਲਈ ਵਿਆਹ ਕੀਤੇ ਜਾਂਦੇ ਆ ਤੇ ਰਾਸ਼ਨ ਪਾਣੀ ਜੋ ਦਿੱਤਾ ਜਾਂਦਾ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਇਹ ਸਾਡੇ ਗੁਰੂ ਜੀ ਨੇ, ਜੋ ਸਾਡੇ ਮਾਲਕ ਨੇ ਸਾਡੇ, ਉਹਨਾਂ ਨੇ ਇਹ ਪ੍ਰਥਾ ਚਲਾਈ ਹੋਈ ਹੈ ਜੀ।
ਓਕੇ।
ਸਾਡੇ ਜਿੱਥੇ ਵੀ ਕਲੀਨਿਕ ਨੇ, ਹਰਿਆਣੇ 'ਚ ਵੀ ਗੁਰੂ ਜੀ ਦੇ ਕਈ ਕਲੀਨਿਕ ਨੇ, ਸਾਡੇ ਜਿੱਥੇ ਵੀ ਕਲੀਨਿਕ ਨੇ, ਉਹਨਾਂ ਕਲੀਨਿਕਾਂ ਦੇ ਵਿੱਚ ਜਿੱਦਾਂ ਕਿ ਸਾਡੇ ਕੋਲ ਇਸ ਏਰੀਏ ਦੇ ਵਿੱਚ ਘੱਟੋ ਘੱਟ ਵੀ ਵੀਹ ਪੱਚੀ ਬੱਚੇ ਨੇ, ਜਿਨ੍ਹਾਂ ਦੀ ਸਾਡੇ ਕੋਲ ਪੂਰੀ ਲਿਸਟ ਹੈ, ਜਿਨ੍ਹਾਂ ਨੂੰ ਅਸੀਂ ਸਕੂਲ ਦੀ ਫੀਸ ਦਿੰਦੇ ਆ, ਤੇ ਕਈ ਵਿਧਵਾ ਲੇਡੀਜ਼ ਹੈ ਜਿਨ੍ਹਾਂ ਨੂੰ ਆਪਾਂ ਰਾਸ਼ਨ ਦਿੰਦੇ ਆ, ਜਾਂ ਕੋਈ ਗਰੀਬ ਕੁੜੀ ਆ ਜਾਂਦੀ ਹੈ, ਉਹਦੇ ਵਿਆਹ ਲਈ ਅਸੀਂ ਪੂਰਾ ਸਹਿਯੋਗ ਦਿੰਦੇ
ਓਕੇ। ਓਕੇ ਓਕੇ ਇਹ ਇੱਕ ਵਧੀਆ ਸੋਚ ਹੈ ਜੋ ਅੱਜ ਕੱਲ੍ਹ ਦੇ ਸਮਾਜ।
ਆ। ਆਹ ਵੱਡਿਆਂ ਦੀ ਸੋਚ ਹੈ ਜੀ, ਜੋ ਬਜ਼ੁਰਗ ਸਾਡੇ ਡਾਕਟਰ ਬੰਸਲ ਸਾਹਿਬ ਨੇ ਅਸ਼ੋਕ ਸਾਨੂੰ ਸਿਖਾਈ ਹੈ ਜੀ।
ਓਕੇ ਜੀ, ਓਕੇ। ਤੇ ਮਰੀਜ਼ ਜਦੋਂ ਆਉਂਦੇ ਆ ਇੱਥੇ ਤੇ ਉਹਨਾਂ ਨੂੰ ਕਿੱਦਾਂ ਮਤਲਬ ਤੁਸੀਂ ਹੈਂਡਲ ਕਰਦੇ ਆ, ਕਿਉਂਕਿ ਅਸੀਂ ਦੇਖਦੇ ਹਾਂ।
ਸਭ ਤੋਂ ਬੜੀ ਗੱਲ ਹੈ ਜੀ, ਮਰੀਜ਼ ਪਿਆਰ ਬਹੁਤ ਬੜੀ ਚੀਜ਼ ਹੈ। ਹਰ ਕੋਈ ਬੰਦਾ ਦੁੱਖ ਦਾ ਮਾਰਿਆ ਆਉਂਦਾ ਸੀ, ਨਾਮ ਵੀ ਸਾਡੇ ਗੁਰੂ ਜੀ ਨੇ ਦੁੱਖ ਨਿਵਾਰਨ ਰੱਖਿਆ ਜੀ।
ਹਾਂਜੀ। ਓਕੇ।
ਅਸੀਂ ਹੱਸ ਕੇ ਪਿਆਰ ਨਾਲ ਘਰ ਪਰਿਵਾਰ ਵਾਂਗ ਡੀਲ ਕਰਦੇ ਹਾਂ ਸਭ ਦੇ ਨਾਲ, ਵੀ ਕਦੇ ਇਹ ਸੋਚਿਆ ਹੀ ਨਹੀਂ ਵੀ ਇਹ ਸਾਡਾ ਮਰੀਜ਼ ਹੈ, ਇੱਥੇ ਪੈਸੇ ਨਹੀਂ।
ਹਾਂਜੀ ਹਾਂਜੀ।
ਜੇ ਕੋਈ ਕਹਿੰਦਾ ਮੇਰੇ ਕੋਲ ਪੈਸੇ ਨਹੀਂ, ਅਸੀਂ ਕਦੇ ਪੈਸੇ ਮੰਗੇ ਵੀ ਨਹੀਂ। ਸੇਵਾ ਹੈ ਜੀ ਇੱਕ ਪਾਸੇ ਦੀ ਇਹ ਚੱਲ ਰਹੀ ਇੱਥੇ।
ਓਕੇ ਜੀ, ਓਕੇ। ਸੋ ਜੁੜੇ ਰਹੋ Parakh News Channel ਦੇ ਨਾਲ। ਜੇਕਰ ਤੁਸੀਂ ਕਿਸੇ ਬਿਮਾਰੀ ਨਾਲ ਜੂਝ ਰਹੇ ਆ ਤਾਂ ਤੁਸੀਂ ਹੇਠਾਂ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਆ ਤੇ ਜਾਣਕਾਰੀ ਪ੍ਰਾਪਤ ਕਰ ਸਕਦੇ ਆ।